ਜਦੋਂ ਮੈਂ ਛੋਟਾ ਸੀ ਤਾਂ ਕਾਫੀ ਲੋਕਾਂ ਤੋਂ ਸੁਣਦਾ ਹੁੰਦਾ ਸੀਗਾ, ਹੈ ਨਾ, ਪਾਠ ਨਾਲ ਪਾਠ ਕਰਿਆ ਕਰੋ, ਸਾਰਾ ਕੁਛ ਮਿਲਦਾ ਗਾ। ਅਤੇ ਪਾਠ ਸ਼ੁਰੂ ਕੀਤਾ, ਪਰ ਉਦੋਂ ਬਾਅਦ 'ਚ ਜਿਵੇਂ ਘਰਦੇ ਹੁੰਦੇ ਹੈਗੇ, ਹੈ ਨਾ, ਮਤਲਬ ਤੂੰ ਹਲੇ ਬੱਚਾ, ਹਲੇ ਛੋਟਾ, ਤੂੰ ਪਾਠ ਕਰੇਗਾ ਤਾਂ ਤੇਥੋਂ ਗਲਤੀਆਂ ਹੋਣਗੀਆਂ, ਤੈਨੂੰ ਪਾਪ ਲੱਗੂਗਾ। ਅਤੇ ਇਹ ਹੁਣ ਵਿਚਾਲੇ ਵਾਲਾ ਬੰਦਾ ਫਸ ਗਿਆ ਕਿ ਜੇ ਨਹੀਂ ਪਾਠ ਕੀਤਾ, ਮੈਨੂੰ ਤਾਂ ਚਾਹੀਦਾ ਗਾ, ਹੈ ਨਾ, ਰੱਬ ਨਾਲ ਜੁੜਨਾ ਵੀ ਹੈਗਾ, ਨਹੀਂ ਪਾਠ ਕੀਤਾ ਤਾਂ ਵੀ ਗਲਤ ਹੈ, ਜੇ ਪਾਠ ਕੀਤਾ ਫਿਰ ਤਾਂ ਅਲੱਗ ਤੋਂ ਪਾਪ ਲੱਗੂਗਾ, ਹੈ ਨਾ। ਪਰ ਭੋਲਿਆਂ ਨੂੰ ਇਹ ਨਹੀਂ ਪਤਾ ਸੀਗਾ ਕਿ ਜਿੰਨਾ ਚਿਰ ਆਪਾਂ ਪੜ੍ਹਾਂਗੇ ਨਹੀਂ, ਆਪਾਂ ਨੂੰ ਸਮਝ ਹੀ ਨਹੀਂ ਆਉਣੀ ਨਾ ਵੀ ਕਹਿੰਦਾ ਕੀ ਆ ਗੁਰੂ ਗ੍ਰੰਥ ਸਾਹਿਬ ਜੀ। ਮਤਲਬ ਤੁਸੀਂ ਸੱਚ ਜਾਣਿਓ ਕਿ ਕਦੇ ਮਤਲਬ ਅਗਰ ਕੋਈ ਪਾਠ ਕਰਦਾ ਗਾ, ਉਹ ਤੋਂ ਪੜ੍ਹਦੇ ਤੋਂ ਗਲਤੀ ਹੋ ਗਈ ਤਾਂ ਗੁਰੂ ਗ੍ਰੰਥ ਸਾਹਿਬ ਜੀ ਸੱਚੀਓ ਤੁਹਾਡਾ ਮਤਲਬ ਤੁਹਾਡੇ ਨਾਲ ਦੁਖੀ ਹੋਣਗੇ, ਗੁੱਸੇ ਹੋਣਗੇ? ਉਹਦਾ ਪਿਆਰ ਕਰਨਗੇ ਨਾ ਕਿ ਪੜ੍ਹਦਾ ਪੜ੍ਹਦਾ ਤਾਂ ਪਿਆ ਇਹ, ਇਹਨੇ ਪਾਠ ਸ਼ੁਰੂ ਤਾਂ ਕੀਤਾ। ਹੌਲੀ ਹੌਲੀ ਜਦੋਂ ਉਹਨੇ ਸੋਝੀ ਦਿੱਤੀ ਤਾਂ ਜਿਹੜੇ ਅੱਖਰ ਅਸ਼ੁੱਧ ਸੀਗੇ ਉਹ ਵੀ ਸ਼ੁੱਧ ਹੋ ਜਾਣਗੇ। ਅਤੇ ਇੱਕ ਹੋਰ ਗੱਲ, ਪਿਆਰ ਤੋਂ ਬਿਨਾਂ ਨਾ ਬਾਣੀ ਪੜ੍ਹੀ ਉਹ ਉਹਦਾ ਆਨੰਦ ਉਹ ਲੇਖੇ 'ਚ ਨਹੀਂ ਲੱਗਣੀ ਦੋਸਤੋ। ਜਿੰਨਾ ਸਤਿਕਾਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਬਾਣੀ ਪੜ੍ਹਦੇ ਪੜ੍ਹਦੇ ਕਰਾਂਗੇ ਨਾ, ਓਨਾ ਹੀ ਉਦੋਂ ਵੱਧ ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਕਰ- ਆਪਣਾ ਕਰਵਾਉਣਗੇ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਕੋਲੇ ਜਾਣਾ ਨਾ, ਉਦੋਂ ਇੰਨੀ ਕੁ ਨਿਮਰਤਾ 'ਚ ਜਾਣਾ ਕਿ ਮੈਂ ਤੇਰੇ ਬਿਨਾਂ ਕੁਛ ਵੀ ਨਹੀਂ ਹੈਗਾ। ਘਰੋਂ ਚੱਲਦੇ ਹੋਏ ਉਹ ਬਣਾਓ ਕਿ ਮੈਂ ਕੁਛ ਵੀ ਨਹੀਂ ਹੈਗਾ ਤੇਰੇ ਬਿਨਾਂ ਪਿਆਰੇ, ਮੇਰਾ ਤੂੰ ਹੀ ਆ ਸਾਰਾ ਕੁਛ, ਮੈਂ ਤੈਨੂੰ ਹੀ ਮਿਲਣਾ ਗਾ। ਔਰ ਪਾਠ ਕਰਨ ਵੇਲੇ ਨਾ ਇੰਨਾ ਕੁ- ਇੱਕ ਵਾਰੀ ਉਹ ਨਿਮਰਤਾ ਜਿਹੇ 'ਚ ਅਗਰ ਸਾਰੇ ਜਪਜੀ ਸਾਹਿਬ ਵਿੱਚੋਂ ਇੱਕ ਵੀ ਅੱਖਰ, ਇੱਕ ਵੀ ਪੰਕਤੀ ਆਪਣੇ ਤੋਂ ਉਹਦੇ ਰੰਗ ਵਿੱਚ ਪੜ੍ਹੀ ਗਈ ਨਾ, ਜਦੋਂ ਗੁਰੂ ਨਾਨਕ ਦੇਵ ਜੀ ਹੋਰੇ ਬਾਣੀ ਪੜ੍ਹ ਕੇ ਹੈ ਨਾ ਤਾਰਦੇ ਹੁੰਦੇ ਸੀ ਸਿੱਖਾਂ ਨੂੰ, ਉਦੋਂ ਕੋਈ ਕਿਹੜੇ ਰੰਗ 'ਚ ਉਹ ਬੋਲਦੇ ਹੋਣਗੇ ਸ਼ਬਦ, ਕਿਹੜੇ ਰੰਗ 'ਚ ਉਹ ਗਾਇਨ ਕਰਦੇ ਹੋਣਗੇ, ਜਿਹੜੇ ਸਿੱਧਾ ਜਾ ਕੇ ਟੁੰਬਦੀ ਸੀ ਅਤੇ ਉਹ ਨਾਲ ਦੀ ਨਾਲ ਸਿੱਖ ਬਣ ਜਾਂਦੇ ਸੀ। ਆਪਾਂ ਆਪਦੇ ਆਪ ਨੂੰ ਸਿੱਖ ਤਾਂ ਕਹਾਉਂਦੇ ਆਂਗੇ, ਪਰ ਹਲੇ ਸਿੱਖ ਨਹੀਂ ਬਣੇ ਜਿਹੜੇ ਉਹਨੂੰ ਪਿਆਰੇ ਲੱਗਣ। ਅਤੇ ਜਦੋਂ ਸਿੱਖ ਬਣ ਗਏ ਨਾ, ਫਿਰ ਉਹ ਪਿਆਰਾ ਆਪਾਂ ਨੂੰ ਆਪੀ, ਜਿਵੇਂ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਗਲਵੱਕੜੀ 'ਚ ਲੈਂਦੇ ਹੁੰਦੇ ਸੀ ਨਾ, ਉਵੇਂ ਆਪਾਂ ਨੂੰ ਵੀ ਗਲਵੱਕੜੀ 'ਚ ਲੈਣ ਆਉਣਗੇ। ਆਪਾਂ ਸਿੱਖ ਬਣਨਾ ਗਾ। ਤਰਕ ਛੱਡੋ ਅਤੇ ਪਿਆਰੇ ਸਿੱਖ ਬਣੋ। ਸਿਰਫ ਪਿਆਰ ਦੀ ਤਾਂ ਖੇਡ ਹੈਗੀ, ਤਰਕ ਤੇ ਤਾਂ ਸਾਰੀ ਦੁਨੀਆ ਚੱਲੀ ਜਾਂਦੀ ਹੈ ਨਾ ਦੋਸਤੋ। ਆਪਾਂ ਪਿਆਰੇ ਦੇ ਪਿਆਰੇ ਬਣਨਾ।